ਪੰਜਾਬ ਵਿੱਚ ਸਰਪੰਚਾਂ ਅਤੇ ਪੰਚ ਦੀਆਂ ਜਿਮਨੀ ਚੋਣਾਂ ਲਈ ਸਿਆਸੀ ਗਤੀਵਿਧੀਆਂ ਨੇ ਤੇਜ਼ੀ ਫੜ ਲਈ ਹੈ। ਸਤਾਈ ਜੁਲਾਈ ਨੂੰ ਸੂਬੇ ਭਰ ਵਿੱਚ ਇਹ ਚੋਣਾਂ ਕਰਵਾਈਆਂ ਜਾਣਗੀਆਂ। ਪੰਜਾਬ 'ਚ ਕੁੱਲ ਨੱਬੇ ਸਰਪੰਚਾਂ ਅਤੇ ਸਤਾਰਾਂ ਸੌ ਇਕਹੱਤਰ ਪੰਚਾਂ ਦੀਆਂ ਸੀਟਾਂ ਲਈ ਵੋਟਾਂ ਪੈਣਗੀਆਂ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵੀ ਚੋਣਾਂ ਦੀ ਤਿਆਰੀ ਜ਼ੋਰਾਂ ਤੇ ਹੈ, ਜਿੱਥੇ ਦਸ ਸਰਪੰਚ ਅਤੇ ਇੱਕ ਸੌ ਚਾਰ ਪੰਚਾਂ ਦੀਆਂ ਸੀਟਾਂ ਲਈ ਚੋਣਾਂ ਹੋਣ ਜਾ ਰਹੀਆਂ ਹਨ।
ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜੀ ਔਰ ਐਸਡੀਐਮ ਅਜਨਾਲਾ ਜੀ ਦੇ ਹੁਕਮਾਂ ਅਨੁਸਾਰ, ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਤਹਿਸੀਲ ਅਜਨਾਲਾ ਵਿੱਚ ਕੁਝ ਪਿੰਡਾਂ ਦੀ ਇਲੈਕਸ਼ਨ, ਗ੍ਰਾਮ ਪੰਚਾਇਤ ਦੀਆਂ ਚੋਣਾਂ ਰਹਿ ਗਈਆਂ ਸਨ, ਜਿਸ ਕਰਕੇ ਸਰਕਾਰ ਵੱਲੋਂ ਹੁਣ ਸਤਾਈ ਤਰੀਕ ਨੂੰ, ਇਸ ਮਹੀਨੇ ਦੀ ਸਤਾਈ ਜੁਲਾਈ ਨੂੰ ਚੋਣਾਂ ਹੋਣ ਜਾ ਰਹੀਆਂ ਹਨ। ਅਜਨਾਲਾ ਬਲਾਕ ਵਿੱਚ ਲ- ਸੱਤ ਪਿੰਡਾਂ ਦੀ ਇਲੈਕਸ਼ਨ ਪੈਂਡਿੰਗ ਰਹਿ ਗਈ ਸੀ। ਉਹਦੇ ਵਿੱਚ ਤਿੰਨ ਸਰਪੰਚ ਔਰ ਅਠਾਰਾਂ ਪੰਚਾਂ ਦੀ ਚੋਣ ਜਿਹੜੀ ਆ, ਉਹਦੀ ਬਤੌਰ ਰਿਟਰਨਿੰਗ ਆਫੀਸਰ ਮੈਂ ਹਰਪਿੰਦਰ ਸਿੰਘ ਦੀ ਡਿਊਟੀ ਲਗਾਈ ਗਈ ਹੈ। ਮੇਰੇ ਨਾਲ ਸਹਾਇਕ ਰਿਟਰਨਿੰਗ ਅਫਸਰ ਸ੍ਰੀ ਅਮਿਤਪਾਲ ਜੀ ਨਾਲ ਹਨ ਔਰ ਸਾਡਾ ਹੋਰ ਵੀ ਸਹਾਇਕ ਸਟਾਫ ਲੱਗਾ ਹੋਇਆ ਹੈ। ਔਰ ਸਾਡੀ ਵੋਟਰਾਂ ਨੂੰ ਬੇਨਤੀ ਹੈ ਵੀ ਆਪਣੇ ਜਿਹੜੇ ਅ, ਆਪਣੇ ਕੈਂਡੀਡੇਟ ਨਾਮਜ਼ਦਗੀ ਫਾਰਮ ਭਰ ਰਹੇ ਆ, ਇੱਕ ਕੈਂਡੀਡੇਟ ਖਲੋ ਰਹੇ ਆ, ਉਹਨਾਂ ਨੂੰ ਬੇਨਤੀ ਹੈ ਵੀ ਜੇ ਕਿਸ ਤਰ੍ਹਾਂ ਦੀ ਕੋਈ ਨਾਮਜ਼ਦਗੀ ਪੱਤਰ ਭਰਨ ਵਿੱਚ ਉਹਨਾਂ ਨੂੰ ਜਾਂ ਫਾਰਮਾਂ ਸੰਬੰਧੀ ਕੋਈ ਜਾਣਕਾਰੀ ਲੈਣੀ ਹੈ ਤਾਂ ਸਾਡੇ ਖੇਤੀਬਾੜੀ ਦਫ਼ਤਰ ਅਜਨਾਲਾ ਵਿਖੇ ਸਾਡੇ ਨਾਲ ਅ, ਮਿਲ ਕੇ ਅ, ਗੱਲਬਾਤ ਕਰ ਸਕਦੇ ਹਨ ਔਰ ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ। ਔਰ ਇਸ ਦੇ ਨਾਲ ਫਾਰਮ ਨੰਬਰ ਚਾਰ, ਫਾਰਮ ਨੰਬਰ ਚਾਰ ਏ ਔਰ ਅਨੁਲੱਗ ਏ ਔਰ ਹੋਰ ਵੀ ਜੋ ਲੋੜੀਂਦੇ ਡਾਕੂਮੈਂਟ ਸਨ, ਜਿਸ ਤਰ੍ਹਾਂ ਕੋਈ ਰਿਜ਼ਰਵ ਕੈਟਾਗਰੀ ਦਾ ਕੋਈ ਡਾਕੂਮੈਂਟ, ਉਹ ਵੀ ਲਾਉਣਾ ਜ਼ਰੂਰੀ ਹੁੰਦਾ ਹੈ। ਜਿਹੜੇ ਚੀਜ਼ਾਂ ਮੈਂਡੇਟਰੀ ਆ, ਉਹ ਆਪਾਂ ਸਾਰੀਆਂ ਉਹਨਾਂ ਨੂੰ ਦੱਸਾਂਗੇ ਤੇ ਬੜੇ ਫ੍ਰੀ ਐਂਡ ਫੇਅਰ ਤਰੀਕੇ ਨਾਲ ਇਲੈਕਸ਼ਨ ਕਰਾਉਣ ਜਾ ਰਹੇ ਹਾਂ ਸਰਕਾਰ ਦੀਆਂ ਹੁਕਮਾਂ ਅਨੁਸਾਰ। ਤੇ ਮੈਂ ਵੋਟਰਾਂ ਨੂੰ ਇਹੋ ਅਪੀਲ ਕਰਦਾ ਵੀ ਆਪਾਂ ਬੜੇ ਸੁਚੱਜੇ ਢੰਗ ਨਾਲ ਡਿਸਪਲਿਨ 'ਚ ਰਹਿ ਕੇ ਵੋਟਾਂ ਦਾ ਕੰਮ ਅਹ, ਸਤਾਈ ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ ਜੋ ਵਧੀਆ ਤਰੀਕੇ ਨਾਲ ਕਰਾਂਗੇ। ਇਸ
ਟੋਟਲ ਕਿੰਨੇ ਪਿੰਡਾਂ ਦੀ ਇਲੈਕਸ਼ਨ ਹੈ?
ਕੁਝ ਅਜਨਾਲੇ ਦੇ ਸ- ਸੱਤ ਪਿੰਡ ਆ ਜੀ, ਜਿਨ੍ਹਾਂ ਵਿੱਚੋਂ ਦੋ ਪਿੰਡਾਂ ਦੀ ਕੰਪਲੀਟ ਇਲੈਕਸ਼ਨ ਹੋਣ ਜਾ ਰਹੀ ਹੈ, ਦਿਆਲ ਭੱਟੀ ਔਰ ਚੱਕ ਫੁੱਲਾ। ਔਰ ਕਿਉਂਕਿ ਇਹਨਾਂ ਪਿੰਡਾਂ ਦੀ ਕੁਝ ਕਾਰਨਾਂ ਕਰਕੇ ਪਿਛਲੇ ਸ- ਸਮੇਂ ਦੌਰਾਨ ਜਦੋਂ ਇਲੈਕਸ਼ਨ ਪਿਛਲੇ ਸਾਲ ਅਕਤੂਬਰ ਚ ਹੋਈ ਸੀ, ਉਦੋਂ ਰਹਿ ਗਈਆਂ ਸੀ, ਲੇਕਿਨ ਇਹ ਦੋ ਕੰਪਲੀਟ ਪੰਚਾਇਤਾਂ ਦੀ ਇਲੈਕਸ਼ਨ ਹੈ। ਔਰ ਬਾਕੀ ਪਿੰਡਾਂ ਵਿੱਚ ਆਪਣੇ ਵਾਰਡ ਵਾਈਜ਼ ਵੱਡਾ ਚੱਕ ਡੋਗਰਾਂ 'ਚ ਅ, ਤਿੰਨ ਮੈਂਬਰਾਂ ਦੀ ਇਲੈਕਸ਼ਨ ਆ, ਤੇੜੀ ਪਿੰਡ 'ਚ ਇੱਕ ਵਾਰਡ ਦੀ ਇਲੈਕਸ਼ਨ ਹੈ ਜੀ, ਧੁੱਪ ਸੜੀ 'ਚ ਵੀ ਇਸ ਤਰ੍ਹਾਂ ਇੱਕ ਮੈਂਬਰ ਦੀ ਇਲੈਕਸ਼ਨ ਹੈ, ਪੰਡੋਰੀ ਸੁੱਖਾ ਸਿੰਘ 'ਚ ਵੀ ਇਸ ਤਰ੍ਹਾਂ ਇੱਕ ਨੰਬਰ ਪੰਚ ਦੀ ਇਲੈਕਸ਼ਨ ਹੈ। ਔਰ ਇਸ ਦੇ ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਕਿ ਚੌਦਾਂ ਜੁਲਾਈ ਤੋਂ ਲੈ ਕੇ ਸਤਾਰਾਂ ਜੁਲਾਈ ਤੱਕ ਨਾਮਜ਼ਦਗੀ ਭਰ ਸਕਦੇ ਹਨ ਤੇ ਸਾਡੇ ਕੋਲ ਵੱਖ-ਵੱਖ ਪਿੰਡਾਂ ਦੇ ਅਹ, ਲੋਕ ਸੰਪਰਕ ਵੀ ਕਰ ਰਹੇ ਆ ਇਨਫੋਰਮੇਸ਼ਨ ਲੈਣ ਵਾਸਤੇ ਔਰ ਅਸੀਂ ਉਹਨਾਂ ਨੂੰ ਸਾਰੀ ਡਿਟੇਲ ਜਾਣਕਾਰੀ ਵੀ ਦੇ ਰਹੇ ਹਾਂ। ਤੇ ਇਸ ਦੇ ਨਾਲ ਜਿਹੜੇ ਜਿਹੜੇ ਆਪਣੇ ਪਿੰਡਾਂ ਵਿੱਚ ਇਲੈਕਸ਼ਨ ਹੋਣੀ ਹੈ, ਉੱਥੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਬੜੀ ਫ੍ਰੀ ਔਰ ਫੇਅਰ ਅਮਨ ਮਾਨ ਸ਼ਾਂਤੀ ਨਾਲ ਇਲੈਕਸ਼ਨ ਕਰਵਾਈ ਜਾਏਗੀ।